ਸ਼ੋਰਟ ਕਰ ਲਈਏ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਕਰ ਲੋ, ਕਰ ਲੋ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਅਮਰਤ ਤੇ
ਪਹਿਰਾ ਦਿਆਂਗੇ ਠੋਕ ਕੇ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ। ਰੱਦ ਕਰੋ ਜੀ, ਰੱਦ ਕਰੋ। ਰਿਹਾ ਕਰੋ ਜੀ, ਰਿਹਾ ਕਰੋ।
ਕੋਈ ਚੌਂਚ ਖੜ ਜਾਣਗੇ ਦਸ ਮਿੰਟ।
ਦੀਪ ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਖਾਲਸਾ ਜ਼ਿੰਦਾਬਾਦ।
ਜਿੰਦਾਬਾਦ।
ਭਾਈ amritpal singh Khalsa ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਾਲ ਖਾਲਸਾ ਜੀ ਨਾਲ ਲੱਗੋ। ਪਰਲੇ ਰੋਡ ਤੇ, ਪਰਲੇ ਰੋਡ ਤੇ ਨਾਨਾ ਬਾਪਰੇ ਨੂੰ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਤੀ ਸਿੰਘ ਦੀ ਐਮਪੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਮ੍ਰਿਤਪਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅੰਮ੍ਰਿਤਪਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਪਹਿਰਾ ਦਿਆਂਗੇ ਠੋਕ ਕੇ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ।
ਤੇਰੀ ਸੋਚ ਤੇ
ਹੌਲੀ ਹੋ ਜਾ, ਹੌਲੀ। ਸੱਚੇ ਰੱਦ ਕਰੋ, ਰੱਦ ਕਰੋ।
ਸੱਚੇ ਸੱਚੇ
ਰੱਦ ਕਰੋ, ਰੱਦ ਕਰੋ।
ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ। ਭਾਈ amritpal singh Khalsa ਜਿੰਦਾਬਾਦ, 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 ਜਿੰਦਾਬਾਦ। ਸਮੁੱਚਾ ਬੰਦੀ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ amritpal singh Khalsa ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਜਗਤਾਰ ਸਿੰਘ ਹਵਾਰਾ ਜਿੰਦਾਬਾਦ।
amritpal singh ਦੀ N S A ਹੋਰ ਵਧਾਈ ਗਈ ਹੈ, ਜਿਹਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਫਲਾ।
ਅਹ ਸਿੱਖ ਜਥੇਬੰਦੀਆਂ ਦਾ ਅਹ ਜ਼ਰੂਰ ਇਸ ਜਗ੍ਹਾ ਤੇ ਪੁੱਜਿਆ ਹੋਇਆ। ਸੋ ਥੋੜੀ ਦੇਰ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਏਗਾ ਅਤੇ ਮੰਗ ਕੀਤੀ ਜਾਏਗੀ ਕਿ ਆਖਿਰ ਕਿਉਂ ਵਧਾਇਆ ਜਾ ਰਿਹਾ ਹੈ। ਸੋ ਪਰਿਵਾਰ ਦੇ ਮੈਂਬਰ ਵੀ ਸਾਡੇ ਮੌਜੂਦ ਹੈ। ਮਾਤਾ ਜੀ, ਐਨਐਸਏ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਲਗਾਤਾਰ ਤੀਜੇ ਸਾਲ ਐਨਐਸਏ ਫੇਰ ਵਧਾਤਾ।
ਦੇਖੋ, ਸਰਕਾਰਾਂ ਨੇ ਇੱਕ ਤੋਂ ਦੋ ਤਿੰਨ ਤੱਕ ਬਹੁਤ ਅੱਤ ਕੀਤੀ ਹੋਈ ਆ, ਕਿਉਂਕਿ ਇੰਨਾ ਗੰਦਾ ਵਤੀਰਾ ਜਿਹੜਾ ਸਰਕਾਰਾਂ ਕਰ ਰਹੀਆਂ, ਉਹ ਸਾਨੂੰ ਡਰਾਉਣਾ ਚਾਹੁੰਦੀਆਂ ਵੀ ਡਰ ਕੇ ਪਿੱਛੇ ਹਟ ਜਾਣਗੇ, ਪਰ ਅਸੀਂ ਡਰਨ ਵਾਲੇ ਨਹੀਂ।
ਹੂੰ ਹੂੰ
ਤੇ ਜਿਨ੍ਹਾਂ ਦੇ ਬੱਚੇ ਆ, ਅਸੀਂ ਮਰਦੇ ਦਮ ਤੱਕ ਲੜਾਂਗੇ। ਕਿੰਨੀਆਂ ਕਿ ਐਨਐਸਸੀਆਂ ਲਾਉਂਦੇ ਆ।
ਇਸ ਤੋਂ ਇਸ ਤੋਂ ਪਹਿਲਾਂ ਮੰਗ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਮੰਗ ਕੀਤੀ ਹੈ, ਜਦੋਂ ਵਧਾਉਣ ਲੱਗੇ ਸੀ ਉਦੋਂ ਮਿਲੇਗਾ? ਇਸ
ਨਹੀਂ, ਉਦੋਂ ਨਹੀਂ ਮਿਲੇ।
ਇਸ ਤੋਂ ਬਾਅਦ ਵੀ ਕੀ ਰਣਨੀਤੀ ਰਹੇਗੀ?
ਬਾਅਦ ਬਾਅਦ ਲਿਖੀ ਜਾਊਗੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਕਾਫਲਾ ਸਿੱਖ ਜਥੇਬੰਦੀਆਂ ਦੇ ਵਿੱਚ ਉਹਨਾਂ ਦੀ ਮਾਤਾ ਜੀ ਵੀ ਮੌਜੂਦ ਹੈ। ਸੋ ਅਹ, ਮੰਗ ਪੱਤਰ ਡੀਸੀ ਨੂੰ ਦਿੱਤਾ ਜਾ ਰਿਹਾ ਕਿ ਆਖਿਰ ਐਨਐਸਏ ਕਿਉਂ ਵਧਾਇਆ ਗਿਆ, ਬਾਰ-ਬਾਰ amritpal singh ਨੂੰ ਬਾਰ-ਬਾਰ ਐਨਐਸਏ ਕਿਉਂ ਵਧਾਇਆ ਜਾ ਰਿਹਾ, ਲਗਾਤਾਰ ਤੀਜਾ ਸਾਲ ਉਹਨਾਂ ਦਾ ਐਨਐਸਏ ਜ਼ਰੂਰ ਵਧਾਇਆ ਗਿਆ ਤੇ ਇਸ ਤੋਂ ਪਹਿਲਾਂ ਉਹਨਾਂ ਦੇ ਜਿੰਨੇ ਵੀ ਸਾਥੀ ਉਸ ਜਗ੍ਹਾ ਤੇ ਮੌਜੂਦ ਸੀ ਜੇਲ੍ਹਾਂ ਦੇ ਵਿੱਚ।
ਹੋਇਆ ਵੀ ਜਿਹੜਾ ਇੱਕ ਇਨਸਾਨ ਦੇ ਅੰਦਰ ਬੈਠੇ ਤੇ ਤੀਜੀ ਵਾਰ ਐਨਐਸਏ, ਉਹਦੇ ਰੋਸ ਪ੍ਰਦਰਸ਼ਨ ਕਰਨ ਲਈ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ।
ਥੱਲੇ ਕਰ ਲਾ ਜੀ।
ਉਹ ਰੋਸ ਨੂੰ ਲੈ ਕੇ ਅਸੀਂ ਅੱਜ ਇਕੱਠ ਕਰਕੇ ਤੇ ਜਿਹੜੀ ਡੀਸੀ ਨੂੰ ਮੰਗ ਪੱਤਰ ਦੇਣ ਆਏ।
ਇਹ ਰੋਸ ਕੱਲਾ ਅੰਮ੍ਰਿਤਸਰ ਚ ਕਰਾਇਆ ਜਾਵੇ ਜਾਂ ਹੋਰ ਵੀ ਕਿਤੇ ਸ਼ਹਿਰਾਂ ਲਈ ਕੀਤੇ ਗਿਆ ਨਾ?
ਇਹ ਸਾਰੇ ਹੀ ਕਰਾਂਗੇ ਆਪਾਂ, ਸਾਰੇ ਜ਼ਿਲ੍ਹਿਆਂ 'ਚ।
ਬਾਪੂ ਜੀ, ਐਸਜੀਪੀਸੀ ਵੱਲੋਂ ਵਿਸ਼ਵ ਭਰ ਦੇ ਇਕੱਠ ਕਰਨ ਦੀ ਗੱਲ।
ਜੀ ਠੀਕ, ਸ਼ੋਰਟਸ ਕਰ, ਸ਼ੋਰਟਸ ਕਰ, ਸ਼ੋਰਟਸ ਜੀ। ਇਸ ਤੋਂ ਪਹਿਲਾਂ ਮੰਗ- ਅਹ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਜੀ, ਜਦੋਂ ਐਨਐਸਏ ਵਧਾਇਆ ਗਿਆ ਸੀ ਉਦੋਂ?
ਕੀਤੀ ਸੀ ਜੀ, ਪਰ ਹੁਣ ਅਸੀਂ ਉਹ ਕਰ ਰਹੇ ਹਾਂ, ਦੇਣ ਆਏ ਹਾਂ, ਅੱਜ ਪਹੁੰਚ ਕਰਦੇ ਪਏ ਹਾਂ।
ਅੱਜ ਪਹੁੰਚ ਹੀ ਕਰ ਰਹੇ ਹਾਂ ਜੀ ਉਹਨਾਂ ਨੂੰ ਇੱਕ।
ਆਦਰ ਕਰ। ਹਾਂਜੀ,
ਅਸੀਂ ਪਹਿਲਾਂ ਤੇ ਸਾਰੀਆਂ ਜਿੰਨੀਆਂ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਸਾਥ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ। ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਆ, ਉਹਦੇ 'ਚ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਦਾ ਯੋਗਦਾਨ ਆ। ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਅਸੀਂ ਇਹ ਜੋ ਗੈਰ ਕਾਨੂੰਨੀ ਕਾਲੇ ਕਾਨੂੰਨ ਆ, ਉਹ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਕਿ ਹਮੇਸ਼ਾ ਲਈ ਰੱਦ ਹੋਣੇ ਚਾਹੀਦੇ ਆ। ਇਹ ਨਹੀਂ ਕਿ ਇਕੱਲੇ ਅੰਮ੍ਰਿਤਪਾਲ ਲਈ, ਅਸੀਂ ਆਉਣ ਵਾਲੇ ਸਮੇਂ ਲਈ ਵੀ ਇਹ ਜਿਹੜੇ ਕਾਨੂੰਨ, ਇਹੋ ਜਿਹੇ ਕਾਲੇ ਕਾਨੂੰਨ ਆ ਜਿਨ੍ਹਾਂ ਦੇ ਲੋਕਤੰਤਰ 'ਚ ਕੋਈ ਥਾਂ ਨਹੀਂ ਗੀ, ਸੰਵਿਧਾਨ ਨੂੰ ਛਿੱਕੇ ਟੰਗ ਕੇ ਇਹੋ ਜਿਹੇ ਕਾਨੂੰਨ ਲਾਏ ਜਾ ਰਹੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਕਹਿੰਦੇ ਕਿ ਹਮੇਸ਼ਾ ਲਈ ਇਹ ਰੱਦ ਹੋਣ।
ਇਸ- ਇਸ ਸਮੇਂ ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਬੜਾ ਭਖਿਆ ਹੈ, ਕਿਵੇਂ ਦੇਖਦੇ ਹੋ?
ਨਹੀਂ ਚਲੋ ਜੀ, ਉਹ ਹੀ ਮੁੱਦਾ ਜਿਹੜਾ ਅੱਜ ਦਾ ਮੁੱਦਾ ਸੀ ਤੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਹਾਂ। ਪਾਣੀ ਵੀ ਸਾਡੇ ਪੰਜਾਬ ਦੀ ਇੱਕ ਸਾਹ ਰਗ ਆ, ਉਹ ਵੀ ਉਹ ਬਚਣਾ ਚਾਹੀਦਾ। ਅਸੀਂ ਤੇ ਕਹਿੰਦੇ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਜਿੰਨੀਆਂ ਵੀ ਪਾਰਟੀਆਂ, ਉਹਨਾਂ 'ਚ ਪਾਣੀ 'ਚ ਦੇਣ 'ਚ ਲਟਾਉਣ 'ਚ ਸਾਰਿਆਂ ਦਾ ਕਾਫੀ ਵੱਡਾ ਰੋ- ਰੋਲ ਆ। ਇਸ ਕਰਕੇ ਹੁਣ ਹੀ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ, ਆਪਣੀਆਂ ਭੁੱਲਾਂ ਨੂੰ ਮੰਨ ਕੇ ਅੱਗੇ ਆਉਣ ਵਾਲੇ ਸਮੇਂ ਲਈ ਕੋਈ ਜਿੱਦਾਂ ਵਿਧਾਨ ਸਭਾ 'ਚ ਕੱਲ੍ਹ ਹੀ ਜੋ ਜੋ ਜਿਹੜੀਆਂ ਪਾਣੀ ਦੇ ਜਿਹੜਾ ਕੰਟਰੋਲ ਆ, ਉਹ ਉਹਦੇ ਜਿਹੜੀਆਂ ਧਾਰਾਵਾਂ ਵਾ, ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪੰਜ- ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਹੋਣਾ ਚਾਹੀਦਾ।
ਐਡਵੋਕੇਟ ਹਰਜਿੰਦਰ ਧਾਮੀ ਦਾ ਕਹਿਣਾ ਹੈ ਕਿ ਇੱਕ ਵਿਸ਼ਵ ਭਰ ਦੇ ਪ- ਪਤਾ ਜਿਹੜੀ ਇਕੱਤਰਤਾ ਕੀਤੀ ਜਾਵੇਗੀ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲਬਾਤ ਕੀਤੀ।
ਨਹੀਂ, ਅਸੀਂ ਤੇ ਹਮੇਸ਼ਾ ਕਹਿੰਦੇ ਕਿ ਉਹਦੇ ਵਾਸਤੇ ਇੱਕ ਵਿਸ਼ਵ ਪੱਧਰ ਦੀ ਜਿਸ ਤਰ੍ਹਾਂ ਦੀ ਵੀ ਕਰਨੀ ਆ ਕਰਨ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੀਦਾ। ਉਹਨਾਂ ਦਾ ਉਹਨਾਂ ਨੇ ਆਪਣੀਆਂ ਸਜ਼ਾਵਾਂ ਤੇ ਮੇਰੇ ਖਿਆਲ ਸੰਵਿਧਾਨ ਦਾ ਜਿਹੜਾ ਕਿ ਉਹਨੂੰ ਵੀ ਛਿੱਕੇ ਟੰਗ ਕੇ ਕਿ ਜਿਹੜੇ ਕਿ ਜੋ ਉਹਨਾਂ ਦੀਆਂ ਸਜ਼ਾਵਾਂ ਬਣਦੀਆਂ ਉਹ ਤੋਂ ਡਬਲ ਡਬਲ ਭੁਗਤਣ ਦੇ ਬਾਵਜੂਦ ਵੀ ਨਾ ਤੇ ਕਾਨੂੰਨ ਸੁਣ ਰਿਹਾ, ਨਾ ਕੋਈ ਸਰਕਾਰਾਂ ਉਹਦੇ ਕੋਈ ਨੋਟਿਸ ਲੈ ਰਹੀ ਹੈ, ਤੇ ਬਾਰ-ਬਾਰ ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਤੁਸੀਂ ਸਾਡੇ ਬੰਦੀ ਸਿੰਘ ਰਿਹਾ ਕਰੋ, ਓਏ ਸਾਡੇ ਬੇਅਦਬੀਆਂ ਦਾ ਸਾਨੂੰ ਇਨਸਾਫ ਦਿਓ, ਸਾਨੂੰ ਪਾਣੀ ਦਾ ਇਨਸਾਫ ਦਿਓ। ਤੇ ਇਹ ਕਿਸੇ ਪਾਸੇ ਵੀ ਕਿ ਪੰਜਾਬ ਦੇ ਲੋਕਾਂ ਨੂੰ ਦਿਨ ਦਿਨ ਬ ਦਿਨ ਦਬਾਇਆ ਜਾ ਰਿਹਾ, ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ। ਕਿਸਾਨਾਂ ਦੇ ਆ ਦੇਖੋ, ਕਿਸਾਨਾਂ ਨੇ ਅੱਜ ਉੱਥੇ ਇੱਕ ਆਪ- ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ, ਉਹਦੇ ਵਾਸਤੇ ਉਹ ਕੱਲ੍ਹ ਤੋਂ ਹੀ ਉਹਨਾਂ ਨੂੰ ਘ- ਘਰਾਂ 'ਚ ਨਜ਼ਰਬੰਦ ਕਰਨਾ, ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਕਿ ਇੱਕ ਹੱਤਿਆ ਵਾ, ਇਹ ਇਹ ਇਹੋ ਜਿਹੇ ਜਿਹੜੇ ਇਹੋ ਜਿਹੇ ਧੱਕੇਸ਼ਾਹੀ ਜਿਹੜੀ।
ਠੀਕ ਹੈ। ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਜਿਹੜਾ ਐਨਐਸਏ ਰੱਦ ਕਰੋ ਦੀ ਮੰਗ ਕੀਤੀ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਡੀਸੀ ਨੂੰ ਅਹ, ਮਿਲਿਆ ਜਾ ਰਿਹਾ ਤੇ ਮੰਗ ਕੀਤੀ ਜਾਏਗੀ, ਮੰਗ ਪੱਤਰ ਦਿੱਤਾ ਜਾਏਗਾ, ਮੰਗ ਕੀਤੀ ਜਾਏਗੀ ਕਿ ਉਸ ਉਸ ਦਾ ਜਿਹੜਾ ਐਨਐਸਏ ਵਧਾਇਆ ਗਿਆ ਉਸ ਨੂੰ ਰੱਦ ਕੀਤਾ ਜਾਏ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।